ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ, Amritsariya mal jain ਵੱਲੋਂ। ਆ ਤੁਹਾਡੇ ਵਾਸਤੇ ਸਪੈਸ਼ਲ ਮੈਂ viscose georgette ਦੇ ਪਿਓਰ ਡਿਜ਼ੀਟਲ ਪ੍ਰਿੰਟ ਜੀ, ਉੱਤੇ ਆਰੀ ਦਾ ਕੰਮ ਕਰਾਇਆ ਆਇਆ, ਪੀਸ ਲੈ ਕੇ ਆਇਆ 25। ਵੀਡੀਓ ਮੇਰੀ ਲਾਸਟ ਤੱਕ ਦੇਖਿਓ ਜੀ, ਸਾਰੇ ਪੀਸ ਦਿਖਾਊਂਗਾ ਓਪਨ ਕਰਕੇ। ਆ ਪਹਿਲਾ ਪੀਸ ਜਿਹੜਾ ਮੈਂ ਓਪਨ ਕਰਿਆ, ਬੜਾ ਪਿਆਰਾ ਕਲਰ ਹੈ ਜੀ, ਫਰੋਜ਼ੀ ਕਲਰ, ਡਿਜ਼ੀਟਲ ਪ੍ਰਿੰਟ ਹੈ ਜੀ, pure viscose georgette, 35 gram ਦੀ georgette ਹੋਏਗੀ ਜੀ। ਨਾਲ ਜਿਹੜਾ ਬਾਟਮ ਦਾ ਕੱਪੜਾ ਹੋਏਗਾ ਜੀ ਪਿਓਰ ਕਰੇਬ, ਪਿਓਰ ਕਰੇਬ ਸਲਵਾਰ ਦਾ ਕੱਪੜਾ ਆਏਗਾ ਪਿਓਰ ਕਰੇਬ ਦਾ ਜੀ। ਨਾਲ ਦੁਪੱਟਾ pure viscose ਦਾ, pure viscose Lakme ਦਾ ਦੁਪੱਟਾ ਆਏਗਾ, ਬਹੁਤ ਸੋਹਣਾ ਡਿਜ਼ੀਟਲ ਪ੍ਰਿੰਟ ਦਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਏਗਾ, ਐਨ ਖੁੱਲਾ ਡੁੱਲਾ। ਅਲਟੀਮੇਟ ਡਿਜ਼ਾਈਨ ਹੈ। ਆ ਪਹਿਲਾ ਡਿਜ਼ਾਈਨ ਆ ਗਿਆ ਫਰੋਜ਼ੀ ਕਲਰ ਜੀ। ਸੈਕਿੰਡ ਆ ਗਿਆ ਜੀ ਬੜਾ ਪਿਆਰਾ steel grey, ultimate beautiful colour। Colour ਦੇਖੋ, ਡਿਜ਼ਾਈਨਿੰਗ ਦੇਖੋ, ਅਲਟੀਮੇਟ ਹੈ ਜੀ। ਕਲਰ ਬਹੁਤ ਸੋਹਣਾ ਹੈ, ਡਿਜ਼ੀਟਲ ਪ੍ਰਿੰਟਿੰਗ ਹੈ, ਯੂਨੀਕ ਪ੍ਰਿੰਟਿੰਗ ਹੈ, ਕਲਰ ਸ਼ੇਡ ਬੜੇ ਪਿਆਰੇ ਨੇ, ਅਲਟੀਮੇਟ। ਲੋ ਜੀ, ਦੁਪੱਟਾ ਆਏਗਾ ਬਹੁਤ ਸੋਹਣਾ, ਬਹੁਤ ਸੋਹਣਾ ਦੁਪੱਟਾ ਆਏਗਾ, ਬਿਊਟੀਫੁਲ ਪ੍ਰਿੰਟ ਹੈ ਜੀ। ਇੱਕ ਸ਼ੇਡ ਆਏਗਾ ਇਸ ਦੇ ਵਿੱਚ ਯੈਲੋ, ਯੈਲੋ ਕਲਰ ਬਹੁਤ ਪਿਆਰਾ ਹੈ, ਅਲਟੀਮੇਟ। ਇਹ ਵੀ ਬੜਾ ਪਿਆਰਾ ਕਲਰ ਹੈ, ਪ੍ਰੋਪਰ ਬ੍ਰਾਈਟ ਸ਼ੇਡ ਹੈ, ਇੰਗਲਿਸ਼ ਕਲਰ ਹੈ। ਦੁਪੱਟਾ ਸੇਮ ਹੀ ਆਏਗਾ ਡਿਜ਼ੀਟਲ ਪ੍ਰਿੰਟ ਦਾ, ਉੱਪਰ ਆਰੀ ਦਾ ਕੰਮ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਡਿਜ਼ਾਈਨ, ਇਹ ਸੋਲੋ ਆਏਗਾ ਜੀ, ਬੜਾ ਪਿਆਰਾ ਕਲਰ ਹੈ, ਸਕਿਨ ਜਿਹਾ ਕਲਰ ਹੈ। ਲੋ ਜੀ, ਸਕਿਨ ਕਲਰ ਆ ਗਿਆ ਜੀ। ਸਾਰੇ ਪੀਸ ਓਪਨ ਕਰਕੇ ਦਿਖਾਊਂਗਾ। ਸਭ ਨੂੰ ਬੇਨਤੀ ਹੈ ਕਿ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਲੋ ਜੀ, ਵੀਡੀਓ ਲਾਸਟ ਤੱਕ ਦੇਖਿਓ, ਅਲਟੀਮੇਟ ਪ੍ਰਿੰਟ ਨੇ ਸਾਰੇ। ਇੱਕ ਆਏਗਾ ਆਹ ਵਾਲਾ ਡਿਜ਼ਾਈਨ, ਬੜਾ ਪਿਆਰਾ ਕਲਰ ਹੈ, ਮਿਲਕੀ ਜਿਹਾ ਕਲਰ ਹੈ, ਕਰੀਮ ਜਿਹਾ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਡਿਫਰੈਂਟ ਪ੍ਰਿੰਟਿੰਗ। ਸਾਰੇ ਪੀਸ ਅਲਟੀਮੇਟ ਆ ਜੀ, ਸਾਰਿਆਂ ਦੇ ਆਰੀ ਦਾ ਕੰਮ, digital print, pure viscose georgette 35 gram ਦੀ। ਆ ਦੁਪੱਟਾ, ਸਾਰਿਆਂ ਦੇ ਦੁਪੱਟੇ ਬੜੇ ਸ਼ਾਨਦਾਰ ਨੇ। ਇੱਕ ਆਹ ਡਿਜ਼ਾਈਨ ਹੈ ਜੀ, ਆ ਨਿਮਰਤ ਖੈਰਾ ਵਾਲਾ ਡਿਜ਼ਾਈਨ ਹੈ। ਪਹਿਲਾਂ ਆਇਆ ਸੀ ਆ ਫਰੋਜ਼ੀ, ਹੁਣ ਆਇਆ ਇਸ ਦੇ ਵਿੱਚ ਜੀ ਗੋਲਡਨ ਕਲਰ, ਹੁਣ ਗੋਲਡਨ ਕਲਰ ਆਇਆ ਜੀ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਪ੍ਰਿੰਟ ਹੈ। ਸਾਰੇ ਪ੍ਰਿੰਟ ਬੜੇ ਸੋਹਣੇ ਨੇ ਇਹਦੇ। ਸਭ ਤੋਂ ਵੱਡੀ ਗੱਲ ਇਹ ਹੈ, ਪਾਰਟੀ ਵੇਅਰ ਵੀ ਹੈ, ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਸਪੈਸ਼ਲ ਫੈਬਰਿਕ ਹੈ, ਇੰਪੋਰਟਡ ਕੁਆਲਿਟੀ ਹੈ, ਦੁਪੱਟੇ ਬਹੁਤ ਸੋਹਣੇ ਨੇ। ਇੱਕ ਆਏਗਾ ਜੀ ਆਹ ਵਾਲਾ, ਆ ਵੀ ਪ੍ਰਿੰਟ ਬੜਾ ਸ਼ਾਨਦਾਰ ਹੈ, ਡਿਜ਼ੀਟਲ ਪ੍ਰਿੰਟ ਆਏਗਾ ਜੀ, ਉੱਪਰ ਆਰੀ ਦਾ ਕੰਮ। ਕਲਰ ਸ਼ੇਡ ਜਿਹੜਾ ਇਹ ਕਲਰ ਹੈ, ਪਿਸਤਾ ਜਿਹਾ ਰੰਗ ਹੈ ਜੀ। ਲੋ ਜੀ, ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਇਹਦਾ, ਦੁਪੱਟੇ ਦੀ ਪ੍ਰਿੰਟਿੰਗ ਦਿਖਾਓ, ਜ਼ਬਰਦਸਤ ਪ੍ਰਿੰਟਿੰਗ ਹੈ ਜੀ। ਲੋ ਜੀ, ਇੱਕ ਆਏਗਾ ਆਹ ਵਾਲਾ ਬੜਾ ਸੋਹਣਾ ਕਲਰ, ਡਿਫਰੈਂਟ ਜਿਹਾ ਕਲਰ, ਪਿੰਕ ਗਾਜਰੀ ਜਿਹਾ ਕਲਰ ਹੈ ਜੀ, ਅਲਟੀਮੇਟ ਕਲਰ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਕੰਬੀਨੇਸ਼ਨ ਬਹੁਤ ਪਿਆਰਾ ਹੈ, ਬਾਟਮ ਕੰਟਰਾਸਟ ਹੈ ਇਹਦੀ, ਦੁਪੱਟਾ ਵੀ ਬਹੁਤ ਸੋਹਣਾ ਹੈ। ਦੁਪੱਟੇ ਬੜੇ ਸ਼ਾਨਦਾਰ ਨੇ ਇਹਨਾਂ ਦੇ, ਅਲਟੀਮੇਟ ਦੁਪੱਟੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਨੂੰ ਬੇਨਤੀ ਹੈ। ਆ ਲਓ, ਇੱਕ ਆਏਗਾ ਜੀ ਸੋਲੋ, ਪ੍ਰਿੰਟ ਚੈੱਕ ਕਰੋ ਕਿਹੜਾ ਸ਼ਾਨਦਾਰ ਪ੍ਰਿੰਟ ਹੈ। ਸਕਿਨ ਕਲਰ ਬੜਾ ਪਿਆਰਾ ਕਲਰ ਹੈ, ਮਿੱਠਾ ਜਿਹਾ, ਸਪੈਸ਼ਲ ਗਰਮੀਆਂ ਵਾਲਾ ਰੰਗ ਹੈ ਜੀ, ਸਕਿਨ ਲੈਮਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ। ਲੋ ਜੀ, ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਬਿਊਟੀਫੁਲ ਦੁਪੱਟਾ ਚੈੱਕ ਕਰੋ। ਇੱਕ ਆਏਗਾ ਜੀ ਓਨੀਅਨ, ਬੜਾ ਪਿਆਰਾ ਪ੍ਰਿੰਟ ਹੈ, ਬਿਊਟੀਫੁਲ ਪ੍ਰਿੰਟ। ਲਓ ਜੀ, ਜਿਨ੍ਹਾਂ ਨੇ ਵਧੀਆ ਕੁਆਲਿਟੀ, ਇੰਪੋਰਟਡ ਕੁਆਲਿਟੀ, ਵਧੀਆ ਬ੍ਰਾਂਡਡ ਸੂਟ ਲੈਣੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਤੋਂ ਇੱਕ ਆਈਟਮਾਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ, ਬਸ ਇਦਾਂ ਹੀ ਪਿਆਰ ਦੇਈ ਜਾਓ ਜਿਵੇਂ ਦੇ ਰਹੇ ਹੋ। ਲਓ ਜੀ, ਚੈੱਕ ਕਰੋ, ਇੱਕ ਆਏਗਾ ਬੜਾ ਪਿਆਰਾ ਆਹ ਵਾਲਾ, ਇਹ ਆਏਗਾ ਸਕਾਈ ਜਿਹਾ ਕਲਰ, ਨਵਾਂ ਜਿਹਾ ਰੰਗ ਹੈ, ਸਪੈਸ਼ਲ ਸਰਦਾਰੀ ਇਹ ਰੰਗ ਨੇ, ਮਤਲਬ ਵੀ ਡਿਫਰੈਂਟ ਜਿਹਾ ਕਲਰ ਨੇ, ਜੈਂਟਲੀ ਕਲਰ ਨੇ, ਕਲਰ ਸ਼ੇਡ ਬਹੁਤ ਪਿਆਰੇ ਨੇ। ਆਈਸ ਬਲੂ ਜਿਹਾ ਕਲਰ ਹੈ ਇਹ, ਨਵਾਂ ਜਿਹਾ ਰੰਗ ਹੈ, ਚੈੱਕ ਕਰੋ। ਦੁਪੱਟਾ ਡਿਜੀਟਲ ਪ੍ਰਿੰਟ ਦਾ। ਇੱਕ ਆਏਗਾ ਜੀ ਆਹ ਵਾਲਾ ਸੀ ਗ੍ਰੀਨ ਫਰੋਜ਼ੀ ਜਿਹਾ ਕਲਰ, ਆ ਵੀ ਕਲਰ ਸ਼ੇਡ ਬੜਾ ਪਿਆਰਾ, ਪ੍ਰਿੰਟ ਬਹੁਤ ਸੋਹਣਾ। ਸਾਰੇ ਪ੍ਰਿੰਟ ਲਾਜਵਾਬ ਨੇ, ਸਾਰੇ ਪ੍ਰਿੰਟ ਲਾਜਵਾਬ ਨੇ। ਆ ਲਓ, ਚੈੱਕ ਕਰੋ। ਇਸ ਵਾਰੀ ਛਾਂਟ ਕੇ ਲਿਆਂਦੇ ਆ ਜੀ, ਘੱਟੋ ਘੱਟ ਵੀ 200 ਸੂਟਾਂ ਦੇ ਵਿੱਚੋਂ 25 ਸੂਟ ਛਾਂਟ ਕੇ ਲੈ ਕੇ ਆਇਆ ਸਪੈਸ਼ਲ। ਆ ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਕਾਨੀ ਪ੍ਰਿੰਟ ਬਣਾਇਆ ਬੜਾ ਸੋਹਣਾ। ਲੋ ਜੀ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਆਏਗਾ ਸਟੀਲ ਗ੍ਰੇ ਜਿਹਾ ਕਲਰ, ਨਵਾਂ ਜਿਹਾ ਰੰਗ, ਦੁਪੱਟਾ ਬਹੁਤ ਸੋਹਣਾ, ਲਾਜਵਾਬ। ਇਹਨਾਂ ਦੇ ਦੁਪੱਟੇ ਬੜੇ ਸ਼ਾਨਦਾਰ ਆ, ਦੁਪੱਟੇ ਦੀ ਪ੍ਰਿੰਟਿੰਗ ਗਜਬ ਪ੍ਰਿੰਟਿੰਗ ਹੈ। ਲੋ ਜੀ, ਇੱਕ ਆਏਗਾ ਜੀ ਬੜਾ ਸੋਹਣਾ ਗੋਲਡਨ ਕਲਰ। ਆ ਕਲਰ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ। ਜਿਨ੍ਹਾਂ ਨੇ ਕੁਝ ਵੱਖਰੇ ਰੰਗ ਲੈਣੇ ਨੇ, ਵੱਖਰੀ ਚੀਜ਼ ਲੈਣੀ ਹੈ ਤਾਂ ਪੀਸ ਬਾਏ ਕਰ ਲੈਣ। ਪੀਸ ਬੜੇ ਸੋਹਣੇ ਨੇ, ਜਿਹੜਾ ਮਰਜ਼ੀ ਬਾਏ ਕਰ ਲੈਣ, ਸਾਰੇ ਪੀਸ ਅਲਟੀਮੇਟ ਨੇ, ਸਪੈਸ਼ਲ ਪੀਸ ਨੇ। ਆ ਲਓ, ਚੈੱਕ ਕਰੋ ਦੁਪੱਟਾ, ਬਿਊਟੀਫੁਲ। ਇੱਕ ਆਏਗਾ ਜੀ ਸੋਲੋ ਆ ਵਾਲਾ, ਇਹ ਵੀ ਆਏਗਾ ਥੋੜਾ ਸਕਾਈ ਜਾਂ ਅਸਮਾਨੀ ਜਿਹਾ ਰੰਗ ਹੈ, ਡਿਫਰੈਂਟ ਜਿਹਾ ਕਲਰ ਹੈ ਔਰ ਪ੍ਰਿੰਟਿੰਗ ਮੈਂ ਕਹਿੰਦਾ ਜੀ ਕੁਝ ਹਟ ਕੇ ਪ੍ਰਿੰਟਿੰਗ ਹੈ। ਸਾਰੇ ਪ੍ਰਿੰਟ ਜੈਂਟਲੀ ਨੇ। ਸਭ ਤੋਂ ਵੱਡੀ ਗੱਲ ਪਿਓਰ ਕਰੇਪ ਦੀ ਬਾਟਮ ਹੈ, ਸਭ ਨਾਲ ਪਿਓਰ ਕਰੇਪ ਦੀ ਬਾਟਮ ਆਏਗੀ। ਆ ਲਓ, ਚੈੱਕ ਕਰੋ, ਫਲੋਰਸੈਂਟ ਕਲਰ ਨੇ। ਆ ਦੇਖੋ ਕਿੱਡਾ ਸੋਹਣਾ ਕਲਰ ਹੈ। ਇਹ ਆਏਗਾ ਬਲੂ ਕਲਰ, ਜਿਹਨੂੰ ਕਹਿ ਸਕਦੇ ਆਪਾਂ ਲਾਈਟ ਨਵਾਂ ਰਾਇਲ ਬਲੂ, ਲਾਈਟ ਨਵਾਂ ਰਾਇਲ ਬਲੂ ਕਲਰ। ਲੋ ਜੀ, ਪ੍ਰਿੰਟਿੰਗ ਦੇਖੋ, ਗਜਬ ਪ੍ਰਿੰਟਿੰਗ, ਬਿਊਟੀਫੁਲ। ਆ ਲਓ, ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਕਲਰ ਸ਼ੇਡ ਬਹੁਤ ਪਿਆਰਾ, ਪਿਓਰ ਕਰੇਪ ਦੀ ਬਾਟਮ ਹੈ। ਇੱਕ ਆਏਗਾ ਬੜਾ ਸੋਹਣਾ ਪ੍ਰਿੰਟ ਹੈ ਜੀ ਆਹ। ਆਹ ਪ੍ਰਿੰਟ ਤਾਂ ਵਾਕਈ ਬਹੁਤ ਸੋਹਣਾ ਹੈ। ਚੈੱਕ ਕਰੋ ਪ੍ਰਿੰਟ, ਅਲਟੀਮੇਟ ਬਿਊਟੀਫੁਲ ਪ੍ਰਿੰਟ ਜੀ। ਇਹ ਹੁੰਦੇ ਆ ਡਿਜੀਟਲ ਪ੍ਰਿੰਟ, ਇਹ ਆਮ ਪ੍ਰਿੰਟ ਨਹੀਂ ਹੁੰਦੇ, ਇਹ ਖਾਸ ਪ੍ਰਿੰਟ ਹੁੰਦੇ ਆ। ਆਮ ਪ੍ਰਿੰਟਾਂ ਦੇ ਵਿੱਚ ਪ੍ਰਿੰਟਿੰਗ ਆਂਦੀ ਨਹੀਂ ਇਹ। ਲਾਜਵਾਬ, ਚੈੱਕ ਕਰੋ ਦੁਪੱਟਾ ਕਿੰਨਾ ਸੋਹਣਾ ਇਹਦਾ। ਆ ਲਓ, ਸਪੈਸ਼ਲ ਯੈਲੋ ਮਸਟਰਡ ਜਿਹਾ ਕਲਰ, ਬੜਾ ਪਿਆਰਾ ਕਲਰ ਹੈ, ਮਿੱਠਾ ਜਿਹਾ ਰੰਗ ਹੈ, ਅੱਖਾਂ ਨੂੰ ਚੁਭਣ ਵਾਲਾ ਰੰਗ ਨਹੀਂ ਹੈਗਾ, ਸੋਬਰ ਜਿਹਾ ਰੰਗ ਹੈ। ਦੁਪੱਟਾ ਬਹੁਤ ਸੋਹਣਾ ਹੈ, ਪ੍ਰਿੰਟਿੰਗ ਉਹਦਾ ਤੁਹਾਨੂੰ ਦਿਖ ਹੀ ਰਹੀ ਆ, ਗਜਬ ਪ੍ਰਿੰਟਿੰਗ ਹੈ ਬਸ ਐਨ। ਲਓ ਜੀ, ਆਹ ਸੂਟਾਂ ਵਾਸਤੇ ਸਾਨੂੰ ਬੋਲਣਾ ਨਹੀਂ ਪੈਂਦਾ, ਸਪੈਸ਼ਲ ਪ੍ਰਿੰਟ ਨੇ। ਲਓ ਜੀ, ਚੈੱਕ ਕਰੋ ਲਵੈਂਡਰ। ਆ ਲਓ, ਸਭ ਦਾ ਫੇਵਰਟ ਕਲਰ ਲਵੈਂਡਰ, ਆ ਵੀ ਰੀਸਟਾਕ ਕਰਤਾ ਜੀ।
ਬੜੇ ਪਿਆਰੇ ਪ੍ਰਿੰਟ ਨੇ। ਆ ਦੇਖੋ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ। ਲਓ ਜੀ, ਇੱਕ ਆਏਗਾ ਗ੍ਰੇ। ਸਾਰੇ ਪ੍ਰਿੰਟ ਲਾਜਵਾਬ ਨੇ ਜੀ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਤੁਹਾਨੂੰ ਜੱਚਦਾ ਆ, ਉਹਦਾ ਆਰਡਰ ਕਰਨਾ ਤੁਸੀਂ WhatsApp ਤੇ ਜਿਹੜਾ ਨੰਬਰ ਮੈਂਸ਼ਨ ਕਰਿਆ ਹੈ, 7837015332। ਲਓ ਜੀ, ਚੈੱਕ ਕਰੋ। ਇੱਕ ਆਏਗਾ ਬੜਾ ਸੋਹਣਾ ਕਲਰ, ਡਿਫਰੈਂਟ ਜਿਹਾ ਕਲਰ ਆ, ਨਵਾਂ ਰੰਗ ਹੈ ਜੀ, ਚਾਕਲੇਟ ਕਲਰ ਹੈ ਜੀ ਇਹ। ਇਹ ਹੈਗਾ ਚਾਕਲੇਟ ਕਲਰ। ਲਓ ਜੀ, ਚੈੱਕ ਕਰੋ, ਚਾਕਲੇਟ ਕਲਰ ਕਿੱਡਾ ਪਿਆਰਾ ਕਲਰ ਹੈ, ਅਲਟੀਮੇਟ ਕਲਰ ਹੈ ਜੀ। ਆਹ ਦੁਪੱਟਾ ਜੀ ਨਾਲ, ਬਿਊਟੀਫੁਲ। ਹਜੇ ਪੀਸ ਹੁਣੀ ਖੋਲ ਰਹੇ ਆ ਤੁਹਾਡੇ ਅੱਗੇ। ਲਓ ਜੀ, ਮਾਲ ਹੈ ਜਸਟ ਆਇਆ ਹੀ ਹੈ, ਨਾਲ ਦੀ ਨਾਲ ਵੀਡੀਓ ਬਣਾ ਰਹੇ। ਚੈੱਕ ਕਰੋ, ਆਏਗਾ orange colour. ਇਹ ਨੀਚੇ ਦਿਖਾਇਆ ਤੁਹਾਨੂੰ ਪ੍ਰਿੰਟ, ਉਹਦਾ ਕਲਰ ਹੈ। ਕਿੰਨਾ ਪਿਆਰਾ ਕਲਰ ਹੈ, ਮਿੱਠਾ ਜਿਹਾ orange ਰੰਗ ਹੈ, ਸਪੈਸ਼ਲ ਕਲਰ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਹੁਣ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰੋ WhatsApp ਤੇ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰ ਦੇਣਾ। ਸਪੈਸ਼ਲ ਪ੍ਰਿੰਟ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ। Thank you so much ਜੀ।